ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਅਤੇ ਅਮਰੀਕਾ ਦੇ Airports ਨੂੰ ਹੈਕ ਕਰਨ ਦਾ ਦਾਅਵਾ, ਸਕਰੀਨ ਤੇ ਚੱਲਿਆ ਅਜਿਹਾ ਵੀਡੀਓ ਕਿ ਅਟਕੇ ਸਭ ਦੇ ਸਾਹ। ਭਾਰਤੀ ਪਰਿਵਾਰ ਨੇ ਕੈਨੇਡਾ ਪੁਲਿਸ ਤੋਂ ਮੰਗੇ 25 ਮਿਲੀਅਨ ਡਾਲਰ, ਠੇਕਾ ਲੁੱਟ ਕੇ ਭੱਜੇ ਪੰਜਾਬੀਆਂ ਦਾ ਗਲਤ ਸਾਈਡ ਕੀਤਾ ਸੀ ਪਿੱਛਾ। ਕਾਨੂੰਨ-ਵਿਵਸਥਾ ਸੁਧਾਰਨ ਲਈ ਸਰਕਾਰ ਲਿਆਏਗੀ ਨਵਾਂ ਬਿੱਲ, ਹਿੰਸਕ ਅਪਰਾਧਾਂ ਲਈ ਜ਼ਮਾਨਤ ਲੈਣਾ ਹੋ ਜਾਵੇਗਾ ਬਹੁਤ ਔਖਾ। ਵਿਰੋਧੀਆਂ ਦੇ ਨਿਸ਼ਾਨੇ ਤੇ ਕੈਨੇਡਾ ਦਾ immigration ਮਹਿਕਮਾ, ਮੁਫਤ ਸਿਹਤ ਸਹੂਲਤਾਂ ਦੇ ਪ੍ਰਚਾਰ ਤੇ ਮਹਿਕਮੇ ਨੂੰ ਘੇਰਿਆ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਦੀ ਕੋਸ਼ਿਸ਼ ਦੇ ਬਾਵਜੂਦ ਇਜ਼ਰਾਈਲ ਅਤੇ ਹਮਾਸ 'ਚ ਸ਼ਾਂਤੀ ਸਮਝੌਤੇ ਤੇ ਸਹਿਮਤੀ ਬਣੀ, ਪਰ ਹੁਣ ਲੱਗਦਾ ਹੈ ਕਿ ਹਮਾਸ Trump ਲਈ ਸਿਰਦਰਦ ਬਣ ਸਕਦਾ ਹੈ। ਹਮਾਸ ਨਾਲ ਸੰਬੰਧਿਤ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝਾ ਕੀਤਾ ਗਿਆ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਹਮਾਸ ਨੇ ਅਮਰੀਕਾ ਅਤੇ ਕੈਨੇਡਾ ਦੇ ਕੁਝ ਏਅਰਪੋਰਟ ਹੈਕ ਕਰ ਲਏ ਤੇ ਫਿਰ ਏਅਰਪੋਰਟ ਦੀ ਸਕਰੀਨ ਤੇ ਧਮਕੀ ਭਰਿਆ ਵੀਡੀਓ ਚਲਾਇਆ ਗਿਆ। ਅਸਲ 'ਚ ਅਮਰੀਕਾ ਤੇ ਕੈਨੇਡਾ ਦੇ ਕੁਝ Airports ਤੇ ਮੰਗਲਵਾਰ ਯਾਨੀ ਕਿ 14 ਅਕਤੂਬਰ ਨੂੰ ਇੱਕ ਅਜੀਬ ਘਟਨਾ ਵਾਪਰੀ। ਪੈਂਸਿਲਵੇਨੀਆ ਦੇ ਹੈਰਿਸਬਰਗ ਅਤੇ ਬ੍ਰਿਟਿਸ਼ ਕੋਲੰਬੀਆ ਦੇ ਕੈਲੋਨਾ ਏਅਰਪੋਰਟ ਤੇ ਅਚਾਨਕ ਹਮਾਸ ਜ਼ਿੰਦਾਬਾਦ ਤੇ ਫ੍ਰੀ ਫਲਸਤੀਨ ਦੇ ਨਾਅਰੇ ਲੱਗਣ ਲੱਗੇ। ਇਹ ਆਵਾਜ਼ਾਂ ਏਅਰਪੋਰਟ ਤੇ ਲੱਗੇ ਸਪੀਕਰਾਂ ਤੋਂ ਆ ਰਹੀਆਂ ਸਨ। ਇਹਨਾਂ ਦੇ ਨਾਲ-ਨਾਲ ਏਅਰਪੋਰਟ ਤੇ ਲੱਗੀ ਸਕਰੀਨ ਤੇ ਧਮਕੀ ਭਰੇ ਸੁਨੇਹੇ ਵੀ ਦਿਖਾਈ ਦੇਣ ਲੱਗੇ। CNN ਦੇ ਮੁਤਾਬਕ ਇਹ ਪੂਰਾ ਮਾਮਲਾ ਹੈਕਿੰਗ ਨਾਲ ਜੁੜਿਆ ਹੋਇਆ ਹੈ। ਹੈਰਿਸਬਰਗ ਏਅਰਪੋਰਟ ਦੇ ਬੁਲਾਰੇ ਸਕਾਟ ਮਿਲਰ ਨੇ ਦੱਸਿਆ ਕਿ ਕਿਸੇ ਅਣਜਾਣ ਯੂਜ਼ਰ ਨੇ ਏਅਰਪੋਰਟ ਦੇ ਸਿਸਟਮ ਨੂੰ ਹੈਕ ਕਰ ਲਿਆ ਤੇ ਧਮਕੀ ਭਰੇ ਸੁਨੇਹੇ ਚਲਾ ਦਿੱਤੇ। ਸਾਵਧਾਨੀ ਵਜੋਂ ਸਿਸਟਮ ਨੂੰ ਤੁਰੰਤ ਬੰਦ ਕਰ ਦਿੱਤਾ ਗਿਆ। ਇਸ ਸਿਸਟਮ ਤੋਂ ਬਾਅਦ ਅਮਰੀਕਾ ਅਤੇ ਕੈਨੇਡਾ ਦੀ ਸਾਈਬਰ ਸੁਰੱਖਿਆ ਤੇ ਸਵਾਲ ਖੜ੍ਹੇ ਹੋ ਗਏ। Trump ਨੇ ਹਾਲ ਹੀ 'ਚ ਇਜ਼ਰਾਈਲ ਅਤੇ ਹਮਾਸ ਵਿਚਕਾਰ ਸਮਝੌਤਾ ਕਰਵਾਇਆ ਸੀ। ਇਸ ਸਮਝੌਤੇ ਮਗਰੋਂ ਹਮਾਸ ਅਤੇ ਇਜ਼ਰਾਈਲ ਨੇ ਜੰਗ ਬੰਦੀਆਂ ਨੂੰ ਰਿਹਾ ਕਰ ਦਿੱਤਾ ਸੀ, ਪਰ ਹੁਣ ਹਮਾਸ ਦੇ ਸਮਰਥਕਾਂ ਨੇ ਅਮਰੀਕਾ ਦੀ ਸਾਈਬਰ ਸੁਰੱਖਿਆ 'ਚ ਸੇਂਧ ਮਾਰ ਦਿੱਤੀ ਹੈ। ਸ਼ਰਾਬ ਦਾ ਠੇਕਾ ਲੁੱਟ ਕੇ ਫਰਾਰ ਹੋਏ ਦੋ ਪੰਜਾਬੀਆਂ ਦਾ ਪਿੱਛਾ ਕਰਦਿਆਂ ਹਾਈਵੇ 401 ਤੇ ਵਾਪਰੇ ਜਾਨਲੇਵਾ ਹਾਦਸੇ ਦੇ ਪੀੜਤ ਪਰਿਵਾਰ ਵੱਲੋਂ ਡਰਹਮ ਰੀਜਨਲ ਪੁਲਿਸ ਤੋਂ 25 ਮਿਲੀਅਨ ਡਾਲਰ ਦਾ ਹਰਜਾਨਾ ਮੰਗਿਆ ਗਿਆ ਹੈ। 29 ਅਪ੍ਰੈਲ 2024 ਨੂੰ ਅੰਟਾਰੀਓ ਦੇ ਬੋਮਨਵਿਲ ਕਸਬੇ 'ਚ ਸ਼ਰਾਬ ਦਾ ਠੇਕਾ ਲੁੱਟਣ ਵਾਲਿਆਂ ਦਾ ਪਿੱਛਾ ਕਰ ਰਹੇ ਡਰਹਮ ਰੀਜਨਲ ਪੁਲਿਸ ਦੇ ਅਫਸਰਾਂ ਨੇ ਹਾਈਵੇ 401 ਤੇ ਗਲਤ ਪਾਸੇ ਵੀ ਸ਼ੱਕੀਆਂ ਦਾ ਪਿੱਛਾ ਜਾਰੀ ਰੱਖਿਆ। ਕੁਝ ਦੂਰ ਜਾ ਕੇ ਸ਼ੱਕੀਆਂ ਦੀ ਵੈਨ ਇੱਕ ਗੱਡੀ 'ਚ ਜਾ ਵੱਜੀ ਤੇ ਇੱਕ ਬੱਚੇ ਸਣੇ ਤਿੰਨ ਜਣਿਆਂ ਦੀ ਮੌਤ ਹੋ ਗਈ। ਹਾਦਸੇ ਦੌਰਾਨ ਵੈਨ ਚਲਾ ਰਿਹਾ ਪੰਜਾਬੀ ਮੌਕੇ ਤੇ ਮਾਰਿਆ ਗਿਆ, ਜਦਕਿ ਦੂਜਾ ਲੰਬਾ ਸਮਾਂ ਹਸਪਤਾਲ 'ਚ ਦਾਖਲ ਰਿਹਾ। ਹਾਦਸੇ ਮਗਰੋਂ SIU ਦੀ ਪੜਤਾਲ ਦੌਰਾਨ ਡਰਹਮ ਰੀਜਨਲ ਪੁਲਿਸ ਦੇ ਅਫਸਰਾਂ ਸਾਰਜੈਂਟ ਰਿਚਰਡ ਫਲਿਨ ਤੇ ਕਾਂਸਟੇਬਲ ਬ੍ਰੈਂਡਨ ਹੈਮਿਲਟਨ ਵਿਰੁੱਧ ਅਪਰਾਧਿਕ ਦੋਸ਼ ਆਇਦ ਕੀਤੇ ਗਏ। ਹਾਦਸੇ ਦੌਰਾਨ ਗੋਕੁਲਨਾਥ ਮਣੀਵੰਨਨ ਅਤੇ ਉਹਨਾਂ ਦੀ ਪਤਨੀ ਅਸ਼ਵਿਤਾ ਜਵਾਹਰ ਦੀ ਜਾਨ ਬਚ ਗਈ, ਪਰ ਇਹਨਾਂ ਦਾ 3 ਮਹੀਨੇ ਦਾ ਬੇਟਾ ਅਤੇ ਗੋਕੁਲਨਾਥ ਦੇ ਮਾਪੇ ਇਸ ਦੁਨੀਆ 'ਚ ਨਾ ਰਹੇ। ਗੋਕੁਲਨਾਥ ਅਤੇ ਅਸ਼ਵਿਤਾ ਵੱਲੋਂ ਦਾਇਰ ਮੁਕੱਦਮਾ ਕਹਿੰਦਾ ਹੈ ਕਿ ਪੁਲਿਸ ਅਫਸਰਾਂ ਦੀ ਅਣਗਹਿਲੀ ਕਰਕੇ ਹਾਦਸਾ ਵਾਪਰਿਆ ਤੇ ਪਰਿਵਾਰ ਨੂੰ ਵੱਡਾ ਜਾਨੀ ਨੁਕਸਾਨ ਬਰਦਾਸ਼ਤ ਕਰਨਾ ਪਿਆ। ਪਰਿਵਾਰ ਵੱਲੋਂ ਕੀਤੇ ਗਏ ਦਾਅਵੇ ਮੁਤਾਬਕ ਸ਼ੱਕੀ ਆਪਣੇ ਆਪ ਨੂੰ ਬਚਾਉਣ ਲਈ ਗੱਡੀ ਭਜਾ ਰਹੇ ਸਨ, ਪਰ ਪੁਲਿਸ ਅਫਸਰਾਂ ਵੱਲੋਂ ਹਾਈਵੇ 401 ਤੇ ਗਲਤ ਪਾਸੇ ਉਹਨਾਂ ਦਾ ਪਿੱਛਾ ਕਰਨ ਦਾ ਫੈਸਲਾ ਸਰਾਸਰ ਗੈਰਵਾਜਬ ਸੀ। ਪਰਿਵਾਰ ਦਾ ਦੋਸ਼ ਹੈ ਕਿ ਡਰਹਮ ਪੁਲਿਸ ਮਹਿਕਮਾ ਆਪਣੇ ਅਫਸਰਾਂ ਨੂੰ ਪਿੱਛਾ ਕਰਨ ਦੇ ਮਾਮਲੇ 'ਚ ਲੋੜੀਂਦੀ ਸਿਖਲਾਈ ਨਹੀਂ ਦੇ ਸਕਿਆ। ਉਧਰ ਡਰਹਮ ਰੀਜਨਲ ਪੁਲਿਸ ਵੱਲੋਂ ਫਿਲਹਾਲ ਆਪਣੇ ਬਚਾਅ ਲਈ ਕੋਈ ਜਵਾਬ ਦਾਖਲ ਨਹੀਂ ਕੀਤਾ ਗਿਆ ਅਤੇ ਦੋਸ਼ ਅਦਾਲਤ 'ਚ ਸਾਬਤ ਨਹੀਂ ਕੀਤੇ ਗਏ। ਡਰਹਮ ਪੁਲਿਸ ਦੇ ਇੱਕ ਬੁਲਾਰੇ ਨੇ ਕਿਹਾ ਕਿ ਕਾਨੂੰਨੀ ਪ੍ਰਕਿਰਿਆ ਦੇ ਮੱਦੇਨਜ਼ਰ ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਮੀਡੀਆ ਰਿਪੋਰਟ ਮੁਤਾਬਕ ਗੋਕੁਲਨਾਥ ਅਤੇ ਉਹਨਾਂ ਦੀ ਪਤਨੀ ਦਾ ਕਹਿਣਾ ਹੈ ਕਿ ਹਾਦਸੇ ਮਗਰੋਂ ਮਾਨਸਿਕ ਤੇ ਸਰੀਰਕ ਦੋਵੇਂ ਕਿਸਮ ਦਾ ਦਰਦ ਬਰਦਾਸ਼ਤ ਕਰ ਰਹੇ ਨੇ। ਜ਼ਿੰਦਗੀ ਬਦਲ ਦੇਣ ਵਾਲੇ ਜ਼ਖਮਾਂ ਉੱਤੇ ਖਰਚਾ ਹੋ ਰਿਹਾ ਹੈ, ਜਦਕਿ ਆਮਦਨ ਦਾ ਨੁਕਸਾਨ ਵੱਖਰਾ ਹੋਇਆ। ਹਾਦਸੇ ਨੇ ਉਹਨਾਂ ਦਾ ਸਰੀਰ ਇੰਨਾ ਕਮਜ਼ੋਰ ਕਰ ਦਿੱਤਾ ਹੈ ਕਿ ਘਰ ਦੇ ਮਾਮੂਲੀ ਕੰਮ ਕਰਨੇ ਵੀ ਸੰਭਵ ਨਹੀਂ, ਜਦਕਿ ਜ਼ਿੰਦਗੀ ਬਿਲਕੁਲ ਨੀਰਸ ਹੋ ਚੁੱਕੀ ਹੈ। ਪਰਿਵਾਰ ਵੱਲੋਂ ਅਦਾਲਤ 'ਚ ਦਾਇਰ ਬਿਆਨ ਕਹਿੰਦਾ ਹੈ ਕਿ ਦਿਲ ਦਹਿਲਾਉਣ ਵਾਲੇ ਹਾਦਸੇ ਦੀ ਡੂੰਘਾਈ ਨਾਲ ਸਮੀਖਿਆ ਕਰਦਿਆਂ ਸਪਸ਼ਟ ਕਰ ਦਿੱਤਾ ਜਾਵੇ ਕਿ ਕਦੋਂ ਤੇ ਕਿਹੜੇ ਹਾਲਾਤ 'ਚ ਸ਼ੱਕੀਆਂ ਦਾ ਪਿੱਛਾ ਕੀਤਾ ਜਾ ਸਕਦਾ ਹੈ। ਲੋਕ ਸੁਰੱਖਿਆ ਹਮੇਸ਼ਾ ਮੁੱਖ ਤਰਜੀਹ ਹੋਣੀ ਚਾਹੀਦੀ ਹੈ। ਪ੍ਰਧਾਨ ਮੰਤਰੀ Mark Carney ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਹਿੰਸਕ ਅਪਰਾਧਾਂ ਲਈ ਜ਼ਮਾਨਤ ਦੇ ਨਿਯਮ ਸਖਤ ਕਰਨ ਅਤੇ ਸਜ਼ਾਵਾਂ ਨੂੰ ਵਧਾਉਣ ਲਈ ਨਵਾਂ ਬਿੱਲ ਲਿਆਉਣ ਦੀਆਂ ਤਿਆਰੀਆਂ ਕਰ ਰਹੀ ਹੈ। ਇਹ ਬਿੱਲ ਅਗਲੇ ਹਫ਼ਤੇ ਪਾਰਲੀਮੈਂਟ 'ਚ ਪੇਸ਼ ਕੀਤਾ ਜਾਵੇਗਾ। ਕਾਰਨੀ ਨੇ ਕਿਹਾ ਕਿ ਇਸ ਨਵੇਂ ਕਾਨੂੰਨ ਤਹਿਤ ਕੁਝ ਗੰਭੀਰ ਤੇ ਹਿੰਸਕ ਅਪਰਾਧਾਂ ਲਈ ਜ਼ਮਾਨਤ ਲੈਣਾ ਬਹੁਤ ਔਖਾ ਹੋ ਜਾਵੇਗਾ। ਇਹਨਾਂ ਵਿੱਚ ਵਾਹਨ ਚੋਰੀ ਜੋ ਹਿੰਸਕ ਢੰਗ ਨਾਲ ਕੀਤੀ ਗਈ ਹੋਵੇ, ਤੋੜ-ਫੋੜ ਜਾਂ ਘਰਾਂ 'ਚ ਦਾਖਲ ਹੋ ਕੇ ਚੋਰੀ, ਮਨੁੱਖੀ ਤਸਕਰੀ, ਹਮਲਾ, ਜਿਨਸੀ ਸ਼ੋਸ਼ਣ ਅਤੇ ਜ਼ਬਰਨ ਵਸੂਲੀ ਵਰਗੇ ਅਪਰਾਧ ਸ਼ਾਮਲ ਹੋਣਗੇ। ਸਰਕਾਰ ਇਸ ਬਿੱਲ ਰਾਹੀਂ ਸਜ਼ਾਵਾਂ ਨੂੰ ਲੈ ਕੇ ਨਵੇਂ ਨਿਯਮ ਲਿਆ ਰਹੀ ਹੈ। ਜੇ ਕੋਈ ਵਿਅਕਤੀ ਹਿੰਸਕ ਜਾਂ ਵਾਰ-ਵਾਰ ਅਪਰਾਧ ਕਰਦਾ ਹੈ ਤਾਂ ਉਸ ਨੂੰ ਕਈ ਸਜ਼ਾਵਾਂ ਮਿਲਦੀਆਂ ਨੇ, ਤਾਂ ਇਹ ਨਵਾਂ ਕਾਨੂੰਨ ਇਹ ਯਕੀਨੀ ਬਣਾਏਗਾ ਕਿ ਉਹ ਸਜ਼ਾਵਾਂ ਇੱਕੋ ਵੇਲੇ ਨਾ ਕੱਟੀਆਂ ਜਾ ਸਕਣ, ਸਗੋਂ ਹਰ ਸਜ਼ਾ ਇੱਕ ਦੂਜੇ ਤੋਂ ਬਾਅਦ ਕੱਟਣੀ ਪਵੇਗੀ, ਜਿਵੇਂ ਕਿ ਪਹਿਲੀ ਸਜ਼ਾ ਖਤਮ ਹੋਵੇ ਫਿਰ ਦੂਜੀ ਸ਼ੁਰੂ ਹੋਵੇ। ਇਹ ਕਾਨੂੰਨ ਸਜ਼ਾਵਾਂ ਦੀ ਸਮਰੱਥਾ ਨੂੰ ਲੰਬਾ ਕਰੇਗਾ ਤੇ ਅਪਰਾਧੀਆਂ ਲਈ ਸਖਤ ਸੰਦੇਸ਼ ਹੋਵੇਗਾ। ਇਸ ਦੇ ਨਾਲ-ਨਾਲ ਲਿਬਰਲ ਸਰਕਾਰ ਸੰਗਠਿਤ ਰਿਟੇਲ ਚੋਰੀ ਵਾਸਤੇ ਵੀ ਹੋਰ ਵਧੇਰੇ ਸਖਤ ਸਜ਼ਾਵਾਂ ਲਿਆ ਰਹੀ ਹੈ। ਜਿਨਸੀ ਹਮਲੇ ਵਰਗੇ ਗੰਭੀਰ ਅਪਰਾਧਾਂ 'ਚ ਹੁਣ ਸ਼ਰਤਾਂ ਵਾਲੀਆਂ ਸਜ਼ਾਵਾਂ, ਜਿਵੇਂ ਘਰ ਰਹਿੰਦਿਆਂ ਸਜ਼ਾ ਕੱਟਣੀ, ਨਹੀਂ ਦਿੱਤੀਆਂ ਜਾਣਗੀਆਂ। ਪ੍ਰਧਾਨ ਮੰਤਰੀ ਕਾਰਨੀ ਨੇ ਇਹ ਵੀ ਐਲਾਨ ਕੀਤਾ ਕਿ ਸਰਕਾਰ ਨੇ ਰਾਸ਼ਟਰ ਪੱਧਰ ਤੇ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਕਰਨ ਲਈ 1000 ਨਵੇਂ RCMP ਅਧਿਕਾਰੀ ਭਰਤੀ ਕਰਨ ਦੀ ਯੋਜਨਾ ਵੀ ਤਿਆਰ ਕਰ ਲਈ ਹੈ। ਕੈਨੇਡਾ 'ਚ ਇਲਾਜ ਦੀ ਉਡੀਕ ਕਰਦੇ ਹਜ਼ਾਰਾਂ ਲੋਕ ਇਸ ਦੁਨੀਆ ਤੋਂ ਤੁਰ ਗਏ ਤੇ immigration ਮਹਿਕਮਾ ਮੁਲਕ 'ਚ ਮੁਹੱਈਆ ਸਿਹਤ ਸਹੂਲਤਾਂ ਦੀਆਂ ਸਿਫਤਾਂ ਕਰਦਾ ਨਹੀਂ ਥੱਕ ਰਿਹਾ। Immigration ਤੇ Citizenship ਸੇਵਾਵਾਂ ਵਿਭਾਗ ਦੀ ਸੋਸ਼ਲ ਮੀਡੀਆ ਪੋਸਟ ਵਿਰੋਧੀ ਧਿਰ ਦੇ ਨਿਸ਼ਾਨੇ ਤੇ ਆ ਚੁੱਕੀ ਹੈ।
ਤੇ ਆਪਣੇ ਦਿਲ ਦੇ ਟੁਕੜਿਆਂ ਨੂੰ ਗਵਾਉਣ ਵਾਲੇ ਵੀ ਇਸ ਦੀ ਤਿੱਖੀ ਨੁਕਤਾਚੀਨੀ ਕਰ ਰਹੇ ਨੇ। ਕੰਜ਼ਰਵੇਟਿਵ ਪਾਰਟੀ ਦੇ ਆਗੂ pierre poilievre ਨੇ ਕਿਹਾ ਕਿ ਲਿਬਰਲ ਸਰਕਾਰ ਲੋਕਾਂ ਦੇ ਪੈਸੇ ਨਾਲ ਇਸ਼ਤਿਹਾਰਬਾਜ਼ੀ ਕਰਦਿਆਂ ਸੰਭਾਵਿਤ ਪ੍ਰਵਾਸੀਆਂ ਨੂੰ ਮੁਫਤ ਸਿਹਤ ਸਹੂਲਤਾਂ ਦਾ ਵਾਅਦਾ ਕਰ ਰਹੀ ਹੈ, ਪਰ ਅਸਲੀਅਤ ਕੌਣ ਦੱਸੇ ਕਿ ਇੱਥੇ ਨਾ ਡਾਕਟਰ ਲੱਭਦਾ ਹੈ ਤੇ ਨਾ ਹੀ ਹਸਪਤਾਲ 'ਚ ਇਲਾਜ ਹੋਣਾ ਹੈ। ਇਸੇ ਦੌਰਾਨ ਵਿਰੋਧੀ ਧਿਰ ਦੀ ਉਪ ਆਗੂ ਮਲੀਜ਼ਾ ਲੈਂਟਸਮਨ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ Mark Carney ਦੀ ਸਰਕਾਰ ਮੁਫਤ ਸਿਹਤ ਸਹੂਲਤਾਂ ਦਾ ਹੋਕਾ ਦੇ ਰਹੀ ਹੈ, ਪਰ ਦੂਜੇ ਪਾਸੇ ਐਮਰਜੈਂਸੀ ਰੂਮਜ਼ ਬੰਦ ਹੋ ਰਹੇ ਨੇ। ਫਰੇਜ਼ਰ ਇੰਸਟੀਚਿਊਟ ਦੇ ਅੰਕੜਿਆਂ ਮੁਤਾਬਕ 2024 ਦੌਰਾਨ ਕੈਨੇਡਾ ਵਾਲਿਆਂ ਨੂੰ ਹਸਪਤਾਲਾਂ 'ਚ ਇਲਾਜ ਦੀ ਉਡੀਕ ਕਰਦਿਆਂ ਤਨਖਾਹਾਂ ਦੇ ਰੂਪ 'ਚ 5 ਅਰਬ ਡਾਲਰ ਤੋਂ ਵੱਧ ਰਕਮ ਗਵਾਉਣੀ ਪਈ। ਵੱਡੀ ਗਿਣਤੀ 'ਚ ਮਰੀਜ਼ਾਂ ਨੂੰ ਬਦਤਰ ਹਾਲਾਤ ਦਾ ਟਾਕਰਾ ਕਰਨਾ ਪਿਆ ਤੇ ਜ਼ਿੰਦਗੀ ਦੀ ਮਿਆਦ ਘਟ ਗਈ। ਫਰੇਜ਼ਰ ਇੰਸਟੀਚਿਊਟ ਦੀ ਰਿਪੋਰਟ ਕਹਿੰਦੀ ਹੈ ਕਿ ਮਾਹਰ ਡਾਕਟਰ ਕੋਲ ਰੈਫਰ ਕੀਤੇ ਜਾਣ ਤੋਂ ਇਲਾਜ ਮੁਹੱਈਆ ਹੋਣ ਤੱਕ ਦਾ ਉਡੀਕ ਸਮਾਂ 30 ਹਫ਼ਤੇ ਤੱਕ ਪੁੱਜ ਚੁੱਕਾ ਹੈ, ਜੋ 1993 'ਚ ਸਿਰਫ 9 ਹਫ਼ਤੇ ਅਤੇ 3 ਦਿਨ ਹੁੰਦਾ ਸੀ। ਇੱਕ ਸੋਸ਼ਲ ਮੀਡੀਆ ਯੂਜ਼ਰ ਨੇ ਤਿੱਖੀ ਟਿੱਪਣੀ ਕਰਦਿਆਂ ਕਿਹਾ ਕਿ ਅਸੀਂ ਦੁਨੀਆ ਦੇ ਲੋਕਾਂ ਵਾਸਤੇ ਕੋਈ ਵਾਕ-ਇਨ ਕਲੀਨਿਕ ਨਹੀਂ। ਕੈਨੇਡੀਅਨਜ਼ ਨੂੰ ਸਿਹਤ ਸਹੂਲਤਾਂ ਮਿਲਦੀਆਂ ਨਹੀਂ ਤੇ ਵਿਦੇਸ਼ੀਆਂ ਨੂੰ ਮੁਫਤ ਸਿਹਤ ਸਹੂਲਤਾਂ ਦਾ ਲਾਲਚ ਦਿੱਤਾ ਜਾ ਰਿਹਾ ਹੈ। ਇੱਕ ਹੋਰ ਯੂਜ਼ਰ ਨੇ ਕਿਹਾ ਕਿ ਫਰਜ਼ੀ ਰਿਫਿਊਜੀਆਂ ਅਤੇ ਟੈਂਪਰੇਰੀ ਵਰਕਰਜ਼ ਤੋਂ ਨਿਜਾਤ ਮਿਲਣ ਤੱਕ ਕੈਨੇਡਾ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਣ। ਫਰੇਜ਼ਰ ਇੰਸਟੀਚਿਊਟ ਵੱਲੋਂ ਪੇਸ਼ ਵੇਰਵਿਆਂ ਮੁਤਾਬਕ ਇਲਾਜ ਲਈ ਉਡੀਕ ਦਾ ਸਭ ਤੋਂ ਲੰਬਾ ਸਮਾਂ ਪ੍ਰਿੰਸ ਐਡਵਰਡ ਆਈਲੈਂਡ 'ਚ ਹੈ, ਜਿੱਥੇ ਮਰੀਜ਼ਾਂ ਨੂੰ 77.4 ਹਫ਼ਤੇ ਤੱਕ ਉਡੀਕ ਕਰਨੀ ਪੈਂਦੀ ਹੈ, ਜਦਕਿ ਅੰਟਾਰੀਓ ਦਾ ਸਮਾਂ 24 ਹਫ਼ਤੇ ਦੱਸਿਆ ਜਾ ਰਿਹਾ ਹੈ। ਸਭ ਤੋਂ ਵੱਧ ਉਡੀਕ ਹੱਡੀਆਂ ਜਾਂ ਜੋੜਾਂ ਦੀ ਸਰਜਰੀ ਮਾਮਲੇ 'ਚ ਕਰਨੀ ਪੈਂਦੀ ਹੈ, ਜਦਕਿ ਨਿਊਰੋ ਸਰਜਰੀ ਵਾਸਤੇ ਉਡੀਕ ਸਮਾਂ ਦੂਜੇ ਸਥਾਨ ਤੇ ਆਉਂਦਾ ਹੈ। ਸੀਟੀ ਸਕੈਨ ਵਰਗੀਆਂ ਚੀਜ਼ਾਂ ਵਾਸਤੇ ਔਸਤ ਉਡੀਕ ਸਮਾਂ 8 ਹਫ਼ਤੇ ਅਤੇ MRI ਵਾਸਤੇ 16 ਹਫ਼ਤੇ ਦੱਸਿਆ ਗਿਆ। ਅਲਟਰਾਸਾਊਂਡ ਵਾਸਤੇ ਲੋਕਾਂ ਨੂੰ 5.25 ਹਫ਼ਤੇ ਉਡੀਕ ਕਰਨੀ ਪੈਂਦੀ ਹੈ। ਦੂਜੇ ਪਾਸੇ ਲਿਬਰਲ ਸਰਕਾਰ ਵੱਲੋਂ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਯੋਜਨਾ ਅਧੀਨ ਨਵੇਂ ਸੱਦੇ ਭੇਜੇ ਜਾ ਰਹੇ ਨੇ ਤੇ ਮੌਜੂਦਾ ਵਰ੍ਹੇ ਦੌਰਾਨ ਘੱਟੋ-ਘੱਟ 10,000 ਬਜ਼ੁਰਗ ਕੈਨੇਡਾ 'ਚ ਦਾਖਲ ਹੋਣਗੇ, ਜਿਨ੍ਹਾਂ ਦੇ ਇਲਾਜ ਦਾ ਪ੍ਰਬੰਧ ਕਰਨਾ ਸੌਖਾ ਨਹੀਂ ਹੋਵੇਗਾ। Immigration ਤੇ Citizenship ਵਿਭਾਗ ਵੱਲੋਂ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ ਅਤੇ ਪਬਲਿਕ Health Care ਬਾਰੇ ਇਸ਼ਤਿਹਾਰ ਹੁਣ ਵੀ ਕਾਇਮ ਹੈ। ਕੈਨੇਡੀਅਨ ਰੀਅਲ ਅਸਟੇਟ ਬਾਜ਼ਾਰ 'ਚ ਰੌਣਕਾਂ ਪਰਤਣ ਦੀ ਰਿਪੋਰਟ ਹੈ, ਜਿਸ ਮਗਰੋਂ ਰੀਅਲ ਅਸਟੇਟ ਐਸੋਸੀਏਸ਼ਨ ਵੱਲੋਂ ਮੌਜੂਦਾ ਵਰ੍ਹੇ ਦੌਰਾਨ ਮਕਾਨਾਂ ਦੀ ਉਸਾਰੀ ਤੇ ਵਿਕਰੀ ਬਾਰੇ ਕੀਤੀ ਪੇਸ਼ਨਗੋਈ 'ਚ ਸੁਧਾਰ ਕੀਤਾ ਜਾ ਰਿਹਾ ਹੈ। ਕੈਨੇਡਾ 'ਚ ਸਤੰਬਰ ਮਹੀਨੇ ਨਵੇਂ ਘਰਾਂ ਦੀ ਉਸਾਰੀ, ਜਿਸ ਨੂੰ ਹਾਊਸਿੰਗ ਸਟਾਰਟਸ ਕਿਹਾ ਜਾਂਦਾ ਹੈ, ਅਗਸਤ ਦੇ ਮੁਕਾਬਲੇ 14% ਵੱਧ ਗਈ। ਇਹ ਵਾਧਾ ਅਰਥ ਸ਼ਾਸਤਰੀਆਂ ਦੀ ਉਮੀਦ ਤੋਂ ਕਾਫੀ ਵੱਧ ਰਿਹਾ। Canada Mortgage and Housing Corporation ਮੁਤਾਬਕ ਸਤੰਬਰ 'ਚ 2,79,234 ਨਵੇਂ ਘਰਾਂ ਦੀ ਉਸਾਰੀ ਸ਼ੁਰੂ ਹੋਈ, ਜੋ ਕਿ ਅਗਸਤ ਦੇ 2,44,543 ਦੇ ਮੁਕਾਬਲੇ ਕਾਫੀ ਵੱਧ ਹੈ। ਅਰਥ ਸ਼ਾਸਤਰੀਆਂ ਨੇ ਸਿਰਫ 2,55,000 ਨਵੇਂ ਘਰ ਬਣਨ ਦੀ ਉਮੀਦ ਜਤਾਈ ਸੀ। ਕਾਰਪੋਰੇਸ਼ਨ ਦੀ ਡਿਪਟੀ ਚੀਫ ਅਰਥਸ਼ਾਸਤਰੀ ਤਾਨੀਆ ਬੁਰਾਸਾ ਓਚੋਆ ਨੇ ਕਿਹਾ, ਸਤੰਬਰ 'ਚ ਘਰਾਂ ਦੀ ਨਿਰਮਾਣ ਦਰ 'ਚ ਆਇਆ ਵਾਧਾ ਖਾਸ ਤੌਰ ਤੇ ਅੰਟਾਰੀਓ, ਕਿਊਬਿਕ ਅਤੇ ਪ੍ਰੇਰੀ ਸੂਬਿਆਂ 'ਚ ਹੋਈ ਗਤੀਵਿਧੀ ਦੇ ਕਾਰਨ ਹੈ। ਉਹਨਾਂ ਦੱਸਿਆ ਕਿ ਸਤੰਬਰ ਮਹੀਨੇ ਦੇਸ਼ ਭਰ 'ਚ ਨਵੇਂ ਘਰਾਂ ਦੀ ਸ਼ੁਰੂ ਹੋਈ ਉਸਾਰੀ 'ਚੋਂ ਇਕੱਲੇ ਟੋਰਾਂਟੋ ਤੇ ਮੌਂਟਰੀਅਲ ਨੇ ਹੀ 25% ਤੋਂ ਵੱਧ ਯੋਗਦਾਨ ਪਾਇਆ। ਇਹ ਵਾਧਾ ਮੁੱਖ ਤੌਰ ਤੇ ਨਵੀਆਂ ਕਿਰਾਏ ਵਾਲੀਆਂ ਇਮਾਰਤਾਂ ਦੀ ਉਸਾਰੀ ਕਰਕੇ ਆਇਆ। ਬੁਰਾਸਾ ਓਚੋਆ ਨੇ ਇਹ ਵੀ ਕਿਹਾ ਕਿ ਇਹ ਨਤੀਜੇ ਹਾਲਾਤ ਦੀ ਕੁਝ ਹੱਦ ਤੱਕ ਮਜ਼ਬੂਤੀ ਦਰਸਾਉਂਦੇ ਨੇ, ਪਰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਅੱਜ ਦੇ ਨਤੀਜੇ ਉਹਨਾਂ ਫੈਸਲਿਆਂ ਦਾ ਨਤੀਜਾ ਹਨ ਜੋ ਮਹੀਨੇ ਜਾਂ ਸਾਲਾਂ ਪਹਿਲਾਂ ਲਏ ਗਏ ਸਨ, ਜਦੋਂ ਨਿਵੇਸ਼ਕਾਂ ਦਾ ਭਰੋਸਾ ਅੱਜ ਦੀ ਤੁਲਨਾ 'ਚ ਜ਼ਿਆਦਾ ਸੀ। ਸ਼ਹਿਰੀ ਇਲਾਕਿਆਂ 'ਚ ਨਵੇਂ ਘਰਾਂ ਦੀ ਸਾਲਾਨਾ ਉਸਾਰੀ ਦੀ ਦਰ ਸਤੰਬਰ 'ਚ 2,54,345 ਰਹੀ, ਜੋ ਅਗਸਤ ਦੇ 2,19,408 ਦੇ ਮੁਕਾਬਲੇ 16% ਵਧੀ। ਪੇਂਡੂ ਇਲਾਕਿਆਂ 'ਚ ਇਹ ਅੰਕੜਾ 24,889 ਰਿਹਾ। BMO ਦੇ ਸੀਨੀਅਰ ਅਰਥਸ਼ਾਸਤਰੀ ਰਾਬਰਟ ਕੈਵਸਿਕ ਨੇ ਲਿਖਿਆ ਕਿ ਮੌਜੂਦਾ ਮੁਸ਼ਕਲ ਰੀਸੇਲ ਮਾਰਕੀਟ ਦੇ ਬਾਵਜੂਦ ਨਵੇਂ ਘਰਾਂ ਦੀ ਉਸਾਰੀ ਮਜ਼ਬੂਤੀ ਦਿਖਾ ਰਹੀ ਹੈ। ਉਹਨਾਂ ਕਿਹਾ ਕਿ ਪਿਛਲੇ 12 ਮਹੀਨਿਆਂ ਦੌਰਾਨ ਨਵੇਂ ਘਰਾਂ ਦੀ ਉਸਾਰੀ ਦੀ ਔਸਤ 2,56,000 ਰਹੀ, ਜੋ ਕਿ ਸਾਲ ਦੀ ਸ਼ੁਰੂਆਤ 'ਚ ਆਏ ਅੰਕੜਿਆਂ ਤੋਂ ਕਾਫੀ ਉੱਤੇ ਹੈ। ਹਾਲਾਂਕਿ ਅੰਟਾਰੀਓ 'ਚ ਇਹ ਔਸਤ 63,000 ਰਹੀ, ਜੋ ਪਿਛਲੇ 10 ਸਾਲਾਂ 'ਚ ਸਭ ਤੋਂ ਘੱਟ ਹੈ। ਕੈਵਸਿਕ ਮੁਤਾਬਕ ਨਵੇਂ ਬਣਾਏ ਜਾ ਰਹੇ ਘਰਾਂ 'ਚ ਕਿਰਾਏ ਵਾਲੀਆਂ ਇਮਾਰਤਾਂ ਨੇ ਹੁਣ ਮਕਾਨੀ ਮਲਕੀਅਤ ਅਤੇ ਕੌਂਡੋ ਤੋਂ ਵੀ ਵੱਧ ਹਿੱਸਾ ਲੈ ਲਿਆ ਹੈ। ਉਧਰ ਰੀਅਲ ਅਸਟੇਟ ਐਸੋਸੀਏਸ਼ਨ ਨੇ ਦੱਸਿਆ ਕਿ ਸਤੰਬਰ ਮਹੀਨੇ ਦੌਰਾਨ ਘਰਾਂ ਦੀ ਵਿਕਰੀ ਸਾਲਾਨਾ ਆਧਾਰ ਤੇ 5.2% ਵਧੀ ਅਤੇ 2021 ਮਗਰੋਂ ਰੀਅਲ ਅਸਟੇਟ ਬਾਜ਼ਾਰ 'ਚ ਸਤੰਬਰ ਸਭ ਤੋਂ ਵੱਧ ਸਰਗਰਮੀਆਂ ਵਾਲਾ ਮਹੀਨਾ ਰਿਹਾ। ਸਤੰਬਰ ਦੌਰਾਨ ਵਿਕਣ ਲਈ ਸੂਚੀਬੱਧ ਹੋਏ ਮਕਾਨਾਂ ਦੀ ਗਿਣਤੀ ਅਗਸਤ ਦੇ ਮੁਕਾਬਲੇ 0.8% ਘਟ ਗਈ ਅਤੇ ਕੈਨੇਡਾ ਭਰ 'ਚ ਸੂਚੀਬੱਧ ਮਕਾਨਾਂ ਦੀ ਗਿਣਤੀ 1,99,772 ਦਰਜ ਕੀਤੀ ਗਈ। ਇਹ ਅੰਕੜਾ ਪਿਛਲੇ ਸਾਲ ਦੇ ਮੁਕਾਬਲੇ 7.5% ਵੱਧ ਬਣਦਾ ਹੈ। ਐਸੋਸੀਏਸ਼ਨ ਦਾ ਕਹਿਣਾ ਹੈ ਕਿ 2025 ਦੌਰਾਨ 4,73,000 ਤੋਂ ਵੱਧ ਪ੍ਰਾਪਰਟੀਆਂ ਵਿਕ ਸਕਦੀਆਂ ਨੇ ਤੇ ਇਹ ਅੰਕੜਾ 2024 ਦੇ ਮੁਕਾਬਲੇ 1.1% ਘੱਟ ਹੋਵੇਗਾ, ਪਰ ਜੁਲਾਈ 'ਚ ਕੀਤੀ ਪੇਸ਼ਨਗੋਈ ਦੌਰਾਨ 3% ਕਮੀ ਦਾ ਜ਼ਿਕਰ ਕੀਤਾ ਗਿਆ ਸੀ। ਕੈਨੇਡਾ 'ਚ ਇੱਕ ਮਕਾਨ ਦੀ ਔਸਤ ਕੀਮਤ $676,000 ਦੱਸੀ ਜਾ ਰਹੀ ਹੈ ਅਤੇ ਸਾਲਾਨਾ ਆਧਾਰ ਤੇ ਇਸ ਨੂੰ 1.4% ਘੱਟ ਮੰਨਿਆ ਜਾ ਰਿਹਾ ਹੈ। ਕੈਨੇਡਾ 'ਚ ਇੱਕ ਡਾਕਟਰ ਨੂੰ ਕੈਬ ਚਲਾਉਂਦੇ ਹੋਏ ਮਿਲਣ ਦੀ ਇੱਕ ਔਰਤ ਦੀ ਵੀਡੀਓ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਲੋਕ ਸੋਸ਼ਲ ਮੀਡੀਆ ਤੇ ਇਸ ਬਾਰੇ ਗੱਲ ਕਰ ਰਹੇ ਨੇ ਕਿ ਕੀ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ 'ਚ ਨਵੀਂ ਜ਼ਿੰਦਗੀ ਸ਼ੁਰੂ ਕਰਨਾ ਹਮੇਸ਼ਾ ਫਾਇਦੇਮੰਦ ਹੁੰਦਾ ਹੈ। ਮੇਘਨਾ ਸ਼੍ਰੀਨਿਵਾਸ, ਜੋ ਕਿ ਬੈਂਗਲੁਰੂ ਤੋਂ ਹੈ ਅਤੇ ਹੁਣ ਕੈਨੇਡਾ 'ਚ ਨੇ, ਨੇ ਡਾਕਟਰ ਨਾਲ ਆਪਣੀ ਗੱਲਬਾਤ ਦੀ ਇੱਕ ਵੀਡੀਓ ਸਾਂਝੀ ਕੀਤੀ। ਉਹ ਉਸ ਨੂੰ ਮਿਸੀਸਾਗਾ ਤੋਂ ਟੋਰਾਂਟੋ ਜਾਂਦੇ ਸਮੇਂ ਮਿਲੀ ਸੀ। ਸ਼੍ਰੀਨਿਵਾਸ ਨੇ ਦੱਸਿਆ ਕਿ ਅਫਗਾਨਿਸਤਾਨ ਤੋਂ ਆਇਆ ਡਰਾਈਵਰ ਕੈਨੇਡਾ 'ਚ ਇੱਕ ਡਿਗਰੀ ਲਈ ਪੜ੍ਹ ਰਿਹਾ ਸੀ ਤੇ ਆਪਣਾ ਗੁਜ਼ਾਰਾ ਕਰਨ ਲਈ ਕੈਬ ਚਲਾ ਰਿਹਾ ਸੀ। ਉਸ ਨੇ ਦੱਸਿਆ ਕਿ ਉਹ ਆਦਮੀ ਕੈਬ ਚਲਾ ਕੇ $4000 ਕਮਾ ਰਿਹਾ ਹੈ, ਪਰ ਇੱਕ ਬੈੱਡਰੂਮ ਕੌਂਡੋ ਲਈ ਲਗਭਗ $3000 ਕਿਰਾਇਆ ਦੇ ਰਿਹਾ ਹੈ।
ਮੀਡੀਆ ਨਾਲ ਗੱਲ ਕਰਦਿਆਂ ਮੇਘਨਾ ਸ਼੍ਰੀਨਿਵਾਸ ਨੇ ਡਰਾਈਵਰ ਨਾਲ ਆਪਣੀ ਮੁਲਾਕਾਤ ਨੂੰ ਯਾਦ ਕੀਤਾ। ਮੇਘਨਾ ਨੇ ਕਿਹਾ ਕਿ ਉਹ ਅਸਲ ਵਿੱਚ ਅਫਗਾਨਿਸਤਾਨ ਤੋਂ ਹੈ ਤੇ ਪਹਿਲਾਂ ਅਮਰੀਕਾ ਤੇ ਕੈਨੇਡਾ ਲਈ ਇੱਕ ਫੌਜੀ ਡਾਕਟਰ ਵਜੋਂ ਸੇਵਾ ਨਿਭਾ ਚੁੱਕਾ ਹੈ। ਉਹ ਹੁਣ ਕੈਨੇਡਾ 'ਚ PR ਹੈ ਤੇ ਇੱਥੇ ਆਪਣਾ ਮੈਡੀਕਲ ਲਾਇਸੈਂਸ ਪ੍ਰਾਪਤ ਕਰਨ ਲਈ ਕੰਮ ਕਰ ਰਿਹਾ ਹੈ। ਆਪਣੀ ਵੀਡੀਓ 'ਚ ਸ਼੍ਰੀਨਿਵਾਸ, ਜੋ ਇੱਕ ਰੀਅਲ ਐਸਟੇਟ ਏਜੰਟ ਹੈ, ਨੇ ਕੈਨੇਡਾ ਆਉਣ ਵਾਲੇ ਸਾਰੇ ਭਵਿੱਖੀ ਵਿਦਿਆਰਥੀਆਂ ਅਤੇ ਲੋਕਾਂ ਨੂੰ ਚੰਗੀ ਰਿਸਰਚ ਕਰਨ ਦੀ ਸਲਾਹ ਦਿੱਤੀ ਹੈ। ਕੈਨੇਡਾ 'ਚ ਨੌਕਰੀ ਦੇ ਮੌਕੇ, ਰਹਿਣ-ਸਹਿਣ ਦੀ ਲਾਗਤ ਅਤੇ ਕਿਸੇ ਨਵੇਂ ਦੇਸ਼ 'ਚ ਆਪਣੇ ਕਰੀਅਰ ਨੂੰ ਦੁਬਾਰਾ ਸਥਾਪਿਤ ਕਰਨ ਲਈ ਕੀ ਕੁਝ ਕਰਨਾ ਪੈਂਦਾ ਹੈ, ਇਹ ਸਭ ਸਮਝਣ ਦੀ ਲੋੜ ਹੈ। ਉਸਨੇ ਅੱਗੇ ਕਿਹਾ ਕਿ ਕੈਨੇਡਾ ਸ਼ਾਨਦਾਰ ਮੌਕੇ ਪ੍ਰਦਾਨ ਕਰਦਾ ਹੈ, ਪਰ ਇੱਥੇ ਸਫਲਤਾ ਲਈ ਸਖਤ ਮਿਹਨਤ ਅਤੇ ਸਬਰ ਦੀ ਲੋੜ ਹੁੰਦੀ ਹੈ। ਇੱਕ ਵਿਅਕਤੀ ਨੇ ਇਸ ਵੀਡੀਓ ਤੇ ਕਮੈਂਟ ਕਰਦਿਆਂ ਕਿਹਾ ਕਿ ਕਿਰਪਾ ਕਰਕੇ 35-40 ਸਾਲ ਦੀ ਉਮਰ ਤੋਂ ਬਾਅਦ ਇੱਥੇ ਨਾ ਆਓ, ਖਾਸ ਕਰਕੇ ਜਦੋਂ ਤੁਸੀਂ ਆਪਣੇ ਦੇਸ਼ 'ਚ ਇੱਕ ਡਾਕਟਰ ਹੋ। ਅੰਤਰਰਾਸ਼ਟਰੀ ਮੈਡੀਕਲ ਗ੍ਰੈਜੂਏਟਸ ਲਈ ਕੈਨੇਡਾ 'ਚ ਨਿਯਮ ਅਤੇ ਕਾਨੂੰਨ ਬਦਲ ਗਏ ਨੇ ਤੇ ਹੁਣ ਰੈਜ਼ੀਡੈਂਸੀ ਲਈ ਯੋਗਤਾ ਪੂਰੀ ਕਰਨੀ ਲਗਭਗ ਅਸੰਭਵ ਹੈ। ਇਸ ਲਈ ਜਿੱਥੇ ਵੀ ਹੋ, ਉੱਥੇ ਹੀ ਰਹੋ। ਹਮੇਸ਼ਾ ਯਾਦ ਰੱਖੋ ਕਿ ਦੂਜੇ ਪਾਸੇ ਘਾਹ ਜ਼ਿਆਦਾ ਹਰਾ ਲੱਗਦਾ ਹੈ। ਇੱਕ ਹੋਰ ਨੇ ਪੋਸਟ ਕੀਤਾ ਕਿ ਤੁਸੀਂ ਖੁਸ਼ਕਿਸਮਤ ਹੋ ਜੇ ਤੁਹਾਨੂੰ ਕੋਈ ਅਜਿਹੀ ਨੌਕਰੀ ਮਿਲਦੀ ਹੈ ਜੋ ਤੁਹਾਡੇ ਹੁਨਰ ਨਾਲ ਮੇਲ ਖਾਂਦੀ ਹੈ ਅਤੇ ਤੁਹਾਡੀ ਯੋਗਤਾ ਦੇ ਬਰਾਬਰ ਤਨਖਾਹ ਦਿੰਦੀ ਹੈ। ਉੱਥੇ ਪਹੁੰਚਣ 'ਚ ਸਾਲ ਲੱਗ ਜਾਂਦੇ ਨੇ। ਇੱਕ ਤੀਜੇ ਨੇ ਟਿੱਪਣੀ ਕੀਤੀ ਕਿ ਵਿਦੇਸ਼ੀ ਡਾਕਟਰਾਂ ਨੂੰ ਇੱਥੇ ਨੌਕਰੀਆਂ ਪ੍ਰਾਪਤ ਕਰਨਾ ਮੁਸ਼ਕਲ ਲੱਗਦਾ ਹੈ। ਇੱਕ ਚੌਥੇ ਨੇ ਪੁੱਛਿਆ ਕਿ ਊਬਰ ਚਲਾਉਣ ਵਾਲਾ ਕੋਈ ਵੀ ਵਿਅਕਤੀ $3000 ਦੇ ਕੌਂਡੋ 'ਚ ਕਿਉਂ ਰਹਿਣਾ ਚਾਹੇਗਾ? ਸ਼੍ਰੀਨਿਵਾਸ ਨੇ ਲਿਖਿਆ ਕਿ ਬਦਕਿਸਮਤੀ ਨਾਲ ਟੋਰਾਂਟੋ 'ਚ ਕੌਂਡੋ ਬਹੁਤ ਜ਼ਿਆਦਾ ਮਹਿੰਗੇ ਨੇ। ਕੈਨੇਡਾ ਦੇ ਉਜਾੜ ਪਏ ਗੈਸ ਸਟੇਸ਼ਨ ਅੰਦਰ ਵਾਪਰੀ ਹੌਲਨਾਕ ਵਾਰਦਾਤ ਦੇ ਪੰਜ ਸ਼ੱਕੀਆਂ 'ਚੋਂ ਇੱਕ ਮਨਰਾਜ ਮਾਨ ਨੂੰ ਜ਼ਮਾਨਤ ਨਾ ਮਿਲ ਸਕੀ, ਜਦਕਿ ਉਸ ਦਾ ਸਾਥੀ ਬਲਤੇਜ ਸੰਧੂ ਸ਼ਰਤਾਂ ਦੇ ਉੱਤੇ ਆਧਾਰਿਤ ਰਿਹਾਈ ਹਾਸਲ ਕਰਨ 'ਚ ਸਫਲ ਰਿਹਾ। ਔਰੇਲੀਆ ਦੇ ਡਾਊਨਟਾਊਨ ਵਿਖੇ 27 ਸਤੰਬਰ ਨੂੰ ਵਾਪਰੀ ਅਗਵਾ ਅਤੇ ਇਰਾਦਾ ਕਤਲ ਦੀ ਵਾਰਦਾਤ 'ਚ 63 ਸਾਲ ਦਾ ਸੁਰਜੀਤ ਬੈਂਸ ਵੀ ਕਥਿਤ ਤੌਰ ਤੇ ਸ਼ਾਮਲ ਦੱਸਿਆ ਗਿਆ ਤੇ ਪਿਛਲੇ ਹਫ਼ਤੇ ਅਦਾਲਤ ਨੇ ਉਸ ਨੂੰ ਵੀ ਜ਼ਮਾਨਤ ਦੇਣ ਤੋਂ ਨਾਂਹ ਕਰ ਦਿੱਤੀ। ਇੱਥੇ ਦੱਸਣਾ ਬਣਦਾ ਹੈ ਕਿ ਔਰੇਲੀਆ ਦੀ ਪੀਟਰ ਸਟਰੀਟ ਅਤੇ ਕੋਲਬੋਰਨ ਸਟਰੀਟ ਦੇ ਕੋਨੇ ਤੇ ਉਜਾੜ ਪਏ ਇੱਕ ਗੈਸ ਸਟੇਸ਼ਨ ਅੰਦਰ ਸ਼ੱਕੀ ਸਰਗਰਮੀਆਂ ਦੀ ਇਤਲਾਹ ਮਿਲਣ ਮਗਰੋਂ ਮੌਕੇ ਤੇ ਪੁੱਜੇ ਪੁਲਿਸ ਅਫਸਰਾਂ ਨੂੰ ਇੱਕ ਯੂ ਹਾਲ ਵੈਨ ਬਾਹਰ ਖੜ੍ਹੀ ਨਜ਼ਰ ਆਈ। ਪੁਲਿਸ ਅਫਸਰ ਅੰਦਰ ਦਾਖਲ ਹੋਏ ਤਾਂ ਲਹੂ ਲੁਹਾਨ ਹਾਲਤ 'ਚ ਇੱਕ ਬੰਦਾ ਧਰਤੀ ਤੇ ਪਿਆ ਸੀ, ਜਦਕਿ ਪੰਜ ਸ਼ੱਕੀ ਉਸ ਦੇ ਆਲੇ-ਦੁਆਲੇ ਖੜ੍ਹੇ ਸਨ। ਜ਼ਖਮੀ ਨੂੰ ਗੰਭੀਰ ਹਾਲਤ 'ਚ ਹਸਪਤਾਲ ਲਿਜਾਇਆ ਗਿਆ, ਜਦਕਿ ਬਰੈਂਪਟਨ ਦੇ 31 ਸਾਲਾ ਮਨਰਾਜ ਮਾਨ, ਬਰੈਂਪਟਨ ਦੇ ਹੀ 30 ਸਾਲਾ ਬਲਤੇਜ ਸੰਧੂ, ਸੁਰਜੀਤ ਬੈਂਸ, 41 ਸਾਲ ਦੇ ਡਵੇਨ ਪੈਨੈਂਟ ਅਤੇ ਟੋਰਾਂਟੋ ਦੇ 51 ਸਾਲਾ ਗਰਜੀ ਐਂਥਨੀ ਗੋਰਬਰਨ ਨੂੰ ਗ੍ਰਿਫਤਾਰ ਕਰਦਿਆਂ ਅਗਵਾ ਅਤੇ ਇਰਾਦਾ ਕਤਲ ਦੇ ਦੋਸ਼ ਆਇਦ ਕੀਤੇ ਗਏ। ਸ਼ੱਕੀਆਂ 'ਚੋਂ ਗਰਜੀ ਦਾ ਲੰਬਾ ਅਪਰਾਧਿਕ ਰਿਕਾਰਡ ਹੈ ਤੇ ਡਵੇਨ ਪੈਨੈਂਟ ਨੂੰ ਵੀ ਹਾਲੇ ਤੱਕ ਜ਼ਮਾਨਤ ਨਹੀਂ ਮਿਲ ਸਕੀ। ਸੁਰਜੀਤ ਬੈਂਸ, ਮਨਰਾਜ ਮਾਨ, ਪੈਨੈਂਟ ਤੇ ਗੋਰਬਰਨ ਨੂੰ ਸਿਮਕੋ ਕਾਉਂਟੀ ਦੀ ਪੈਨੇਟਾਨਗੂਸ਼ੀਨ ਜੇਲ੍ਹ 'ਚ ਰੱਖਿਆ ਗਿਆ ਹੈ ਤੇ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ 'ਚ ਪੇਸ਼ੀ ਹੁੰਦੀ ਹੈ। ਜ਼ਮਾਨਤ ਤੇ ਰਿਹਾਅ ਹੋਏ ਬਲਤੇਜ ਸੰਧੂ ਦੀ ਅਦਾਲਤ 'ਚ ਪੇਸ਼ੀ ਅਗਲੇ ਸਾਲ ਦੇ ਆਰੰਭ 'ਚ ਹੋਵੇਗੀ।
ਇਸ ਹੌਲਨਾਕ ਮਾਮਲੇ ਦਾ ਹੈਰਾਨੀਕੁੰਨ ਤੱਥ ਇਹ ਹੈ ਕਿ ਬਲਤੇਜ ਸੰਧੂ ਵੱਲੋਂ 2.5 ਲੱਖ ਡਾਲਰ ਦਾ ਬੌਂਡ ਭਰਨ ਤੇ ਉਸ ਨੂੰ ਰਿਹਾ ਕਰ ਦਿੱਤਾ ਗਿਆ, ਪਰ ਮਨਰਾਜ ਮਾਨ ਦੇ ਮਾਮਲੇ 'ਚ Justice of Peace Catherine Henderson ਵੱਲੋਂ ਉਸ ਨੂੰ ਹਿਰਾਸਤ 'ਚ ਰੱਖਣ ਦੇ ਹੁਕਮ ਦਿੱਤੇ ਗਏ। ਮਨਰਾਜ ਮਾਨ ਦੇ ਪਰਿਵਾਰਕ ਮੈਂਬਰ ਵੀ 2 ਲੱਖ ਡਾਲਰ ਤੋਂ ਵੱਧ ਰਕਮ ਦਾ ਬੌਂਡ ਭਰਨ ਨੂੰ ਤਿਆਰ ਸਨ। ਦੂਜੇ ਪਾਸੇ ਬਲਤੇਜ ਸੰਧੂ ਦੀਆਂ ਜ਼ਮਾਨਤ ਸ਼ਰਤਾਂ 'ਚ ਘਰ ਤੋਂ ਬਾਹਰ ਨਾ ਨਿਕਲਣਾ, ਗਿੱਟੇ ਤੇ GPS monitor ਲਾ ਕੇ ਰੱਖਣਾ ਅਤੇ ਪਰਿਵਾਰਕ ਮੈਂਬਰਾਂ ਦੀ ਨਿਗਰਾਨੀ ਸ਼ਾਮਲ ਹੈ। ਦੱਸ ਦਈਏ ਕਿ ਵਾਰਦਾਤ ਦੇ ਪੀੜਤ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਜੋ ਮਿਸੀਸਾਗਾ ਦਾ ਵਸਨੀਕ ਦੱਸਿਆ ਜਾ ਰਿਹਾ ਹੈ। ਕੈਨੇਡਾ ਦੇ ਕੈਲਗਰੀ 'ਚ ਇੱਕ ਸੜਕ ਹਾਦਸੇ 'ਚ ਪੰਜਾਬ ਦੇ ਮੋਗਾ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ। ਪੰਜਾਬੀ ਨੌਜਵਾਨ ਇੱਕ ਟਰੱਕ ਡਰਾਈਵਰ ਸੀ। ਪਿੰਡ ਵਾਸੀਆਂ ਨੇ ਸਰਕਾਰ ਨੂੰ ਉਸ ਦੀ ਲਾਸ਼ ਭਾਰਤ ਲਿਆਉਣ ਦੀ ਅਪੀਲ ਕੀਤੀ ਹੈ ਤਾਂ ਜੋ ਉਸ ਦਾ ਪਰਿਵਾਰ ਪਿੰਡ ਵਿੱਚ ਹੀ ਉਸ ਦਾ ਅੰਤਿਮ ਸੰਸਕਾਰ ਕਰ ਸਕੇ। ਮ੍ਰਿਤਕ ਦੀ ਪਛਾਣ ਮਨਦੀਪ ਸਿੰਘ ਵਜੋਂ ਹੋਈ ਹੈ। ਉਹ ਮੋਗਾ ਜ਼ਿਲ੍ਹੇ ਦੇ ਘੋਲੀਆਂ ਖੁਰਦ ਪਿੰਡ ਦਾ ਰਹਿਣ ਵਾਲਾ ਸੀ। ਉਸ ਦਾ ਟਰੱਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਵਿੱਚ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮਨਦੀਪ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਵਾਸੀਆਂ ਨੇ ਸਰਕਾਰ ਨੂੰ ਮ੍ਰਿਤਕ ਦੀ ਲਾਸ਼ ਨੂੰ ਜਲਦੀ ਤੋਂ ਜਲਦੀ ਭਾਰਤ ਲਿਆਉਣ ਦੀ ਅਪੀਲ ਕੀਤੀ ਤੇ ਤਾਂ ਜੋ ਅੰਤਿਮ ਸੰਸਕਾਰ ਕੀਤਾ ਜਾ ਸਕੇ। ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਮਨਦੀਪ ਦੀ ਲਾਸ਼ ਨੂੰ ਲਿਆਉਣ ਲਈ ਸਹਾਇਤਾ ਕਰਨ ਦੀ ਬੇਨਤੀ ਕੀਤੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਅਤੇ ਅਮਰੀਕਾ ਦੇ Airports ਨੂੰ ਹੈਕ ਕਰਨ ਦਾ ਦਾਅਵਾ, ਸਕਰੀਨ ਤੇ ਚੱਲਿਆ ਅਜਿਹਾ ਵੀਡੀਓ ਕਿ ਅਟਕੇ ਸਭ ਦੇ ਸਾਹ। ਭਾਰਤੀ ਪਰਿਵਾਰ ਨੇ ਕੈਨੇਡਾ ਪੁਲਿਸ ਤੋਂ ਮੰਗੇ 25 ਮਿਲੀਅਨ ਡਾਲਰ, ਠੇਕਾ ਲੁੱਟ ਕੇ ਭੱਜੇ ਪੰਜਾਬੀਆਂ ਦਾ ਗਲਤ ਸਾਈਡ ਕੀਤਾ ਸੀ ਪਿੱਛਾ। ਕਾਨੂੰਨ-ਵਿਵਸਥਾ ਸੁਧਾਰਨ ਲਈ ਸਰਕਾਰ ਲਿਆਏਗੀ ਨਵਾਂ ਬਿੱਲ, ਹਿੰਸਕ ਅਪਰਾਧਾਂ ਲਈ ਜ਼ਮਾਨਤ ਲੈਣਾ ਹੋ ਜਾਵੇਗਾ ਬਹੁਤ ਔਖਾ। ਵਿਰੋਧੀਆਂ ਦੇ ਨਿਸ਼ਾਨੇ ਤੇ ਕੈਨੇਡਾ ਦਾ immigration ਮਹਿਕਮਾ, ਮੁਫਤ ਸਿਹਤ ਸਹੂਲਤਾਂ ਦੇ ਪ੍ਰਚਾਰ ਤੇ ਮਹਿਕਮੇ ਨੂੰ ਘੇਰਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.